ਸਤਿ ਸ਼੍ਰੀ ਅਕਾਲ, ਮੇਰਾ ਨਾਮ ਗੁਰਲੀਨ ਕੌਰ ਹੈ। ਮੈਂ ਪਿੰਡ ਭੂਪਨਗਰ ਤੋਂ ਹਾਂ। ਸਾਡੇ ਪਿੰਡ ਵਿੱਚ ਯੋਗਾ ਕਲਾਸਿਸ ਸ਼ੁਰੂ ਹੋ ਚੁੱਕੀਆਂ ਹਨ। ਯੋਗਾ ਕਲਾਸ ਦੇ ਥਰੂ ਸਾਰੇ ਪਿੰਡ ਦੀ ਲੇਡੀਜ਼ ਨੂੰ ਇੱਕ ਮੌਕਾ ਮਿਲਦਾ ਹੈ ਘਰੋਂ ਬਾਹਰ ਨਿਕਲਣ ਦਾ ਅਤੇ ਆਪਣਾ ਟਾਈਮ ਸਪੈਂਡ ਕਰਨ ਦਾ। ਆਪਣੀ ਸਿਹਤ ਨੂੰ ਵਧੀਆ ਬਣਾਉਣ ਲਈ ਸਭ ਤੋਂ ਵਧੀਆ ਤਰੀਕਾ ਹੈ ਇੱਕ ਯੋਗਾ। ਯੋਗਾ ਕਰਨ ਦੇ ਨਾਲ ਸਭ ਲੇਡੀਜ਼ ਦਾ ਇੱਕ ਮਾਈਂਡ ਰਿਲੈਕਸ ਰਹਿੰਦਾ ਹੈ ਐਂਡ ਹੈਲਥ ਵੀ ਵਧੀਆ ਰਹਿੰਦੀ ਹੈ। ਮੇਰੀ ਪਰਸਨਲ ਪ੍ਰੋਬਲਮ ਸੀਗੀ ਸਰਵਾਈਕਲ। ਮੈਂ 3 ਮੰਥ ਤੋਂ ਯੋਗਾ ਕਰ ਰਹੀ ਸੀਗੀ, ਮੇਰੀ ਉਹ ਪ੍ਰੋਬਲਮ ਸੋਲਵ ਹੋ ਚੁੱਕੀ ਹੈ ਅਤੇ ਮੈਂ ਇਸ ਪ੍ਰੋਬਲਮ ਸੋਲਵ ਹੋਣ ਕਰਕੇ ਬਹੁਤ ਖੁਸ਼ ਹਾਂ। ਮੇਰੇ ਵੱਲੋਂ ਪੰਜਾਬ ਸਰਕਾਰ ਅਤੇ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਉਹ ਸਾਡੇ ਪਿੰਡ ਵਿੱਚ ਯੋਗਸ਼ਾਲਾ ਉਹਨਾਂ ਨੇ ਖੋਲ੍ਹੀ ਹੋਈ ਆ।
ਮੇਰਾ ਨਾਮ ਜਸਵੀਰ ਕੌਰ ਹੈ। ਮੈਂ ਭੂਪਨਗਰ ਦੀ ਰਹਿਣ ਵਾਲੀ ਹਾਂ। ਮੈਂ ਯੋਗਾ ਕਲਾਸ ਜੁਆਇਨ ਕਰਦੀ ਹਾਂ ਜੀ। ਮੈਂ ਬਿਮਾਰ ਰਹਿੰਦੀ ਤੀ ਜੀ, ਹੁਣ ਮੈਨੂੰ ਬਹੁਤ ਠੀਕ ਆ ਮੇਰਾ ਸਰੀਰ ਜੀ, ਜਦੋਂ ਮੈਂ ਯੋਗਾ ਕਰਨ ਲੱਗੀ ਹਾਂ 3-4 ਮਹੀਨੇ ਤੋਂ। ਮੈਡਮ ਸਾਡੀ ਬਹੁਤ ਚੰਗਾ ਯੋਗਾ ਕਰਾਉਂਦੀ ਹੈ ਜੀ। ਪੰਜਾਬ ਸਰਕਾਰ ਦਾ, ਭਗਵੰਤ ਮਾਨ ਦਾ ਤਹਿ ਦਿਲੋਂ ਧੰਨਵਾਦ ਆ।
ਮੇਰਾ ਨਾਮ ਜਸਵਿੰਦਰ ਕੌਰ ਹੈ ਤੇ ਮੈਨੂੰ ਬਹੁਤ ਸਾਰੀਆਂ ਪ੍ਰੋਬਲਮਾਂ ਸੀ। ਮੈਨੂੰ ਸਰਵਾਈਕਲ ਦੀ ਪ੍ਰੋਬਲਮ ਸੀ, ਜੋ ਕਿ ਮੈਂ 3 ਮਹੀਨੇ ਤੋਂ ਯੋਗਾ ਕਲਾਸ 'ਚ ਆਉਣਾ ਸ਼ੁਰੂ ਕੀਤਾ। ਮੈਂ ਬਿਲਕੁਲ ਠੀਕ ਹੋ ਚੁੱਕੀ ਹਾਂ। ਤੇ ਸਾਡੇ ਪਿੰਡ ਦੀਆਂ ਸਾਰੀ ਲੇਡੀਜ਼ ਇੱਥੇ ਆ ਕੇ ਯੋਗਾ ਕਰਦੀਆਂ ਹਨ ਤੇ ਸਾਰੀਆਂ ਤੰਦਰੁਸਤ ਹਨ ਤੇ ਸਭ ਨੂੰ ਬਹੁਤ ਸਾਰੀ ਬਿਮਾਰੀਆਂ ਸਨ, ਜੋ ਕਿ ਕਿਉਰ ਹੋ ਚੁੱਕੀਆਂ ਹਨ। ਧੰਨਵਾਦ ਕਰਨਾ ਚਾਹੁੰਦੀ ਹਾਂ ਪੰਜਾਬ ਸਰਕਾਰ ਦਾ ਤੇ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ।